ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਿਹੜੀ ਕਿ ਬਿਮਾਰੀ ਚੱਲ ਰਹੀ ਹੈਗੀ ਤੇ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਜ਼ਿਆਦਾ, ਬਾਕੀ ਹਰਿਆਣੇ ਦੇ ਵਿੱਚ ਵੀ ਹੈਗੀ, ਇੱਧਰ ਫਰੀਦਕੋਟ ਤੋਂ ਵੀ ਕੇਸ ਆਏ ਹੈਗੇ। ਤੇ ਮੂੰਹ ਖੁਰ ਦੀ ਬਿਮਾਰੀ ਆ ਜਿਹੜੀ, ਹੋਰ ਵੀ ਕਈ ਕਾਰਨ, ਇਕੱਲਾ ਮੂੰਹ ਖੁਰ ਨਹੀਂ ਹੈਗਾ ਗਾ। ਜਿਵੇਂ ਕਿ ਡਾਕਟਰਾਂ ਦੀ ਟੀਮ ਨੇ ਜਾਂਚ ਕਰੀ ਆ ਤਾਂ ਉਹਦੇ ਵਿੱਚ ਪਾਇਆ ਗਿਆ ਕਿ ਇਹ ਬਿਮਾਰੀ ਮੂੰਹ ਖੁਰ ਦਾ ਕਾਰਨ ਵੀ ਆ ਤੇ ਟੈਂਪਰੇਚਰ ਡਾਊਨ ਹੋਣ ਦਾ ਕਾਰਨ ਵੀ ਆ, ਠੰਡ ਜ਼ਿਆਦਾ ਹੋਣ ਦੇ ਕਾਰਨ। ਤੇ ਬਾਕੀ ਜਿਵੇਂ ਚਿੱਚੜਾਂ ਦੇ ਨਾਲ ਖੂਨ ਦੀ ਪ੍ਰੋਬਲਮ ਪੈਂਦੀ ਆ, ਉਹਦੇ ਕਾਰਨ ਵੀ ਹੈਗਾ ਗਾ। ਤੇ ਬਾਕੀ ਜੋ ਹਰੇ ਪੱਠਿਆਂ ਤੋਂ ਫੂਡ ਪੁਆਇਜ਼ਨ, ਉਹਦੇ ਕਾਰਨ ਵੀ। ਇਹ ਤਿੰਨ ਚਾਰ ਕਾਰਨ ਹੈਗੇ ਇਸ ਬਿਮਾਰੀ ਹੋਣ ਦੇ। ਤੇ ਆਪਾਂ ਨੂੰ ਇਹਦੀ ਰੋਕਥਾਮ ਕਿਵੇਂ ਕਰ ਸਕਦੇ ਹਾਂ? ਜਗ੍ਹਾ ਨੂੰ ਸਾਫ਼ ਸੁਥਰਾ ਰੱਖੋ, ਸਾਫ਼ ਸੁਥਰਾ ਰੱਖਣਾ ਜ਼ਰੂਰੀ ਆ ਜਗ੍ਹਾ ਨੂੰ। ਤੇ ਬਾਕੀ ਇੱਕ ਦੂਜੇ ਦੇ ਘਰੇ ਜਾਂ ਇੱਕ ਦੂਜੇ ਦੇ ਫਾਰਮ ਤੇ ਨਾ ਤਾਂ ਜਾਓ ਤੇ ਨਾ ਹੀ ਆਓ। ਇਸ ਤਰ੍ਹਾਂ ਵੀ ਇਹ ਵਾਇਰਸ ਦੇ ਨਾਲ ਬਿਮਾਰੀ ਫੈਲਦੀ ਹੈਗੀ। ਤੇ ਬਾਕੀ ਮੇਨ ਗੇਟ ਆ, ਜਿਵੇਂ ਆਪਣਾ ਇੱਕ ਗੇਟ ਆ ਜਾਂ ਦੋ ਗੇਟ ਆ, ਮੇਨ ਗੇਟ ਤੇ ਕਲੀ ਚੂਨਾ ਵਿਛਾ ਕੇ ਜ਼ਰੂਰ ਰੱਖੋ, ਚੜਾਈ ਦੇ ਵਿੱਚ ਵਿਛਾਓ ਤਾਂ ਕਿ ਜੇ ਕੋਈ ਸਾਧਨ ਆਵੇ ਤਾਂ ਉਹਦਾ ਸਾਰਾ ਟਾਇਰ ਲਿਬੜੇ ਤੇ ਕੋਈ ਬੰਦਾ ਘਰੇ ਆਵੇ ਤਾਂ ਕਿ ਵੀ ਸਾਰਾ ਟਾਇਰ ਪੈਰ ਉਹਨਾਂ ਦੇ ਜੁੱਤੀ ਆ ਜਿਸ ਤਰ੍ਹਾਂ, ਉਹ ਜੁੱਤੀ ਸਾਰੀ ਕਲੀ ਦੇ ਵਿੱਚ ਸਾਰੀ ਯਾਨੀ ਕਿ ਲਿਬੜੇ ਤੇ ਫਿਰ ਉਹਨੂੰ ਅੰਦਰ ਆਉਣ ਦਿਓ। ਜੇ ਕਿਸੇ ਦੇ ਜਾਣਾ ਤਾਂ ਵੀ ਇੱਦਾਂ, ਪਹਿਲੀ ਗੱਲ ਤਾਂ ਕੰਟਰੋਲ ਹੀ ਰੱਖੋ, ਜਿੰਨਾ ਟਾਈਮ ਬਿਮਾਰੀ ਆ ਇਹ ਉਹਨਾਂ ਟਾਈਮ ਨਾ ਆਓ ਨਾ ਜਾਓ। ਬਾਕੀ ਟੀਕਾ ਕਰਨਾ ਜਿਵੇਂ ਐਫ ਐਮ ਡੀ ਦਾ, ਮੂੰਹ ਖੁਰ ਦਾ ਜੋ ਵੈਕਸੀਨੇਸ਼ਨ ਹੁੰਦੀ ਹੈਗੀ, ਜਿਹਦੇ ਕਰਾਈ ਵੀ ਉਹ ਤਾਂ ਠੀਕ ਆ, ਜਿਹਨੇ ਨਹੀਂ ਕਰਾਈ ਉਹ ਵੈਕਸੀਨੇਸ਼ਨ ਤੁਰੰਤ ਤੁਸੀਂ ਜ਼ਰੂਰ ਕਰਵਾਓ। ਤੇ ਇਹ ਸਰਕਾਰੀ ਮਤਲਬ ਕਿ ਜਿਵੇਂ ਹਸਪਤਾਲ ਹੁੰਦੇ ਆ, ਸਰਕਾਰੀ ਹਸਪਤਾਲਾਂ 'ਚ ਇਹ ਵੈਕਸੀਨੇਸ਼ਨ ਸਰਕਾਰੀ ਡਾਕਟਰ ਫ੍ਰੀ ਕਰ ਰਹੇ ਆ ਪਿੰਡ ਪਿੰਡ, ਸਰਕਾਰ ਨੂੰ ਫ੍ਰੀ ਹੁੰਦੀ ਆ ਇਹ। ਕਈ ਪਿੰਡਾਂ 'ਚ ਤਾਂ ਲੱਗ ਗਈ, ਕਈ ਪਿੰਡਾਂ 'ਚ ਰਹਿ ਗਈ ਆ। ਕਾਰਨ ਵੀ ਇਹੀ ਹੋ ਸਕਦਾ ਗਾ ਵੀ ਜਿੱਥੇ ਨਹੀਂ ਲੱਗੀ ਉੱਥੇ ਇਹ ਬਿਮਾਰੀ ਆਈ ਹੋਈ ਹੈਗੀ। ਕੀਮਤੀ ਪਸ਼ੂ ਆ ਆਪਣੇ ਤੇ ਤੁਸੀਂ ਆਪਣੇ ਸਾਰੇ ਪਸ਼ੂਆਂ ਦਾ ਖਿਆਲ ਰੱਖੋ ਤੇ ਨੁਕਸਾਨ ਬਹੁਤ ਹੋ ਰਿਹਾ ਹੈਗਾ, ਫੇਰ ਹੀ ਇਸ ਬਿਮਾਰੀ 'ਤੇ ਕੰਟਰੋਲ ਪਾਇਆ ਜਾ ਸਕਦਾ ਗਾ। ਤੇ ਜੇ ਆਪਾਂ ਸਾਫ ਸੁਥਰਾ ਮਤਲਬ ਕਿ ਮਾਹੌਲ ਰੱਖਾਂਗੇ ਪਸ਼ੂਆਂ ਦਾ ਤੇ ਆਉਣ ਜਾਣ ਤੋਂ ਗੁਰਹੇਜ਼ ਕਰਾਂਗੇ ਇੱਕ ਦੂਜੇ ਦੇ, ਤੇ ਬਾਕੀ ਵੈਕਸੀਨੇਸ਼ਨ ਜ਼ਰੂਰ ਕਰਵਾਓ ਜਿਹਨੇ ਨਹੀਂ ਕਰਵਾਈ। ਤੇ ਬਾਕੀ ਪਸ਼ੂਆਂ ਦਾ ਖਾਣ ਪੀਣ ਦਾ ਵੀ ਖਿਆਲ ਰੱਖੋ ਆਪਣਾ, ਤੇ ਇੱਕ ਇਮਿਊਨਿਟੀ ਨੂੰ ਬੂਸਟ ਕਰਨਾ ਜ਼ਰੂਰੀ ਹੈਗਾ। ਤੇ ਜਿਹਦੀ ਇਮਿਊਨਿਟੀ ਡਾਊਨ ਹੈਗੀ ਉਹਨਾਂ ਪਸ਼ੂਆਂ ਨੂੰ ਵੀ ਇਹ ਚੱਕਰ ਜ਼ਿਆਦਾ ਪੈਂਦਾ ਹੈਗਾ। ਤੇ ਇਮਿਊਨਿਟੀ ਬੂਸਟ ਵੀ ਤੁਸੀਂ ਆਪਣੇ ਪਸ਼ੂ ਦੀ ਕਰੋ ਡਾਕਟਰ ਦੀ ਸਲਾਹ ਦੇ ਨਾਲ।
ਬਾਕੀ ਜੇ ਤੁਹਾਨੂੰ ਕਿਸੇ ਪਸ਼ੂ ਦੇ ਵਿੱਚ ਇਸ ਤਰ੍ਹਾਂ ਦੇ ਲੱਛਣ ਦਿਸਦੇ ਹੈਗੇ ਤੇ ਤੁਸੀਂ ਤੁਰੰਤ ਆਪਣੇ ਡਾਕਟਰ ਦੇ ਨਾਲ ਸਲਾਹ ਕਰੋ, ਜਿਵੇਂ ਕਿ ਪਸ਼ੂ ਦੇ ਮੂੰਹ ਦੇ ਉੱਤੇ ਛਾਲੇ ਹੋਣੇ, ਪੈਰਾਂ 'ਤੇ ਛਾਲੇ ਹੋਣੇ, ਲੰਗੜਾ ਕੇ ਤੁਰਨਾ, ਤੇਜ਼ ਬੁਖਾਰ ਹੋਣਾ ਅਤੇ ਟੈਂਪਰੇਚਰ ਡਾਊਨ ਹੋਣਾ, ਕਈ ਤਰ੍ਹਾਂ ਦੀ ਪ੍ਰੋਬਲਮ, ਪਸ਼ੂ ਪੱਠੇ ਛੱਡ ਜਾਂਦਾ ਗਾ ਅਤੇ ਮੂੰਹ ਦੇ ਵਿੱਚੋਂ ਜਿਵੇਂ ਕਿ ਲਾਰ ਵਗਦੀ ਹੈਗੀ। ਇਹ ਕਾਰਨ ਇਸ ਬਿਮਾਰੀ ਦੇ ਹੀ ਆ। ਜੇ ਬਿਮਾਰੀ ਆਉਂਦੀ ਹੈ ਕਿਸੇ ਪਸ਼ੂ ਨੂੰ, ਤੁਸੀਂ ਉਸ ਪਸ਼ੂ ਨੂੰ ਦੂਜੇ ਪਸ਼ੂਆਂ 'ਚੋਂ ਵੱਖ ਕਰ ਸਕਦੇ ਹੋਗੇ। ਉਸ ਪਸ਼ੂ ਨੂੰ ਦੂਜੇ ਪਸ਼ੂਆਂ ਤੋਂ ਵੱਖ ਕਰ ਦਿਓ ਅਤੇ ਡਾਕਟਰ ਦੇ ਨਾਲ ਤੁਸੀਂ ਸਲਾਹ ਕਰਕੇ ਅਤੇ ਉਹਦਾ ਟ੍ਰੀਟਮੈਂਟ ਜ਼ਰੂਰ ਕਰੋ। ਇਹ ਕਾਰਨ ਸੀਗੇ ਜਿਹੜੀ ਬਿਮਾਰੀ ਦੇ ਤੁਹਾਨੂੰ ਦੱਸਿਆ ਹੈਗਾ ਵੀ ਇਸ ਤਰ੍ਹਾਂ ਇਹਦੇ ਲੱਛਣ ਹੁੰਦੇ ਹੈਗੇ, ਅਤੇ ਬਾਕੀ ਤੁਸੀਂ ਇਹਦੇ ਬਚਾਅ ਕਿਵੇਂ ਕਰ ਸਕਦੇ ਹੋ ਉਹ ਵੀ ਤੁਹਾਨੂੰ ਆਪਾਂ ਸਾਰਾ ਦੱਸਤਾ, ਅਤੇ ਤੁਸੀਂ ਇਸ ਤਰ੍ਹਾਂ ਤੁਸੀਂ ਆਪਣੇ ਪਸ਼ੂਆਂ ਦਾ ਬਚਾਅ ਕਰ ਸਕਦੇ ਹੋਗੇ। ਅਤੇ ਬਾਕੀ ਇੱਕ ਹੋਮੋਪੈਥਿਕ ਦੀ ਦਵਾਈ ਵੀ ਆ, ਮੈਂ ਤੁਹਾਡੇ ਸਕਰੀਨ ਦੇ ਉੱਤੇ ਡਾਕਟਰ ਇੰਦਰਜੀਤ ਸਿੰਘ ਜੀ ਆ, ਉਹਨਾਂ ਦਾ ਨੰਬਰ ਵੀ ਮੈਂ ਲਾ ਦੂੰਗਾ, ਅਤੇ ਇਹ ਦਵਾਈ ਦਾ ਨਾਂ ਹੈਗਾ, ਇਹ ਸਕਰੀਨ ਦੇ ਉੱਤੇ ਹੀ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਮੋਫੋਮਸ ਨਾਂ ਦੀ ਦਵਾਈ ਆ ਇਹ, ਅਤੇ ਰੇਟ ਵੀ ਇਹਦਾ ਕੋਈ ਜ਼ਿਆਦਾ ਨਹੀਂ ਗਾ, ਇੱਕ ਸੌ ਤੀਹ ਕੁ ਰੁਪਈਏ ਰੇਟ ਆ। ਅਤੇ ਤੁਸੀਂ ਕੰਟੈਕਟ ਕਰਕੇ ਅਤੇ ਤੁਸੀਂ ਇਹ ਦਵਾਈ ਮੰਗਵਾ ਸਕਦੇ ਹੋਗੇ ਅਤੇ ਸਲਾਹ ਲੈ ਸਕਦੇ ਹੋਗੇ। ਬਾਕੀ ਟੀਕਾਕਰਨ ਕਰਨਾ ਜ਼ਰੂਰੀ ਹੈਗਾ ਅਤੇ ਟੀਕੇ ਜ਼ਰੂਰ ਲਵਾਓ। ਅਤੇ ਆਪਾਂ ਤਾਂ ਹੁਣ ਤਕਰੀਬਨ ਸਾਰੇ ਪਸ਼ੂਆਂ ਦੇ ਟੀਕੇ ਲਵਾਤੇ ਸੀਗੇ ਪਹਿਲਾਂ ਹੀ, ਅਤੇ ਬਾਕੀ ਕਈ ਦੁੱਧ ਤੋਂ ਡਰਦੇ ਟੀਕੇ ਨਹੀਂ ਲਵਾਉਂਦੇ ਵੀ ਦੁੱਧ ਘੱਟ ਜੂ। ਦੁੱਧ ਤਾਂ ਪੰਜ ਸੱਤ ਦਿਨ ਦਾ ਫਰਕ ਪਊਗਾ, ਅਤੇ ਜੇ ਪਸ਼ੂ ਦਾ ਨੁਕਸਾਨ ਹੋ ਗਿਆ ਤਾਂ ਦੇਖ ਲਓ ਕਿੰਨੇ ਦਾ ਹੋ ਜਾਊਗਾ। ਸੱਤਰ ਅੱਸੀ ਹਜ਼ਾਰ ਦਾ ਤਾਂ ਆਮ ਪਸ਼ੂ ਹੁੰਦਾ ਹੀ ਆ, ਨਹੀਂ ਚੰਗੇ ਪਸ਼ੂ ਤਾਂ ਲੱਖ ਤੋਂ ਬਾਹਰ ਦਾ ਹੀ ਹੁੰਦਾ, ਅਤੇ ਉਹ ਕਿੰਨਾ ਨੁਕਸਾਨ ਹੈਗਾ। ਅਤੇ ਇੱਦਾਂ ਨਾ ਸੋਚਿਆ ਕਰੋ, ਅਤੇ ਤੁਸੀਂ ਵੈਕਸੀਨੇਸ਼ਨ ਜਦੋਂ ਵੀ ਸਰਕਾਰ ਨੂੰ ਆਉਂਦੀ ਹੈ ਜ਼ਰੂਰ ਲਵਾਇਆ ਕਰੋ। ਜੇ ਚਾਰ ਤੋਂ ਛੇ ਮਹੀਨੇ ਹੋ ਗਏ ਲੱਗੀ ਨੂੰ ਤਾਂ ਦੁਬਾਰੇ ਲਾਉਣੀ ਜ਼ਰੂਰੀ ਹੈ ਇਹ, ਅਤੇ ਵੈਕਸੀਨੇਸ਼ਨ ਜ਼ਰੂਰ ਕਰਾਇਆ ਕਰੋ ਤਾਂ ਕਿ ਆਪਣੇ ਪਸ਼ੂ ਬਿਮਾਰੀਆਂ ਤੋਂ ਬਚ ਸਕਣ। ਅਤੇ ਬਾਕੀ ਸਾਰਾ ਪਸ਼ੂਆਂ ਦਾ ਖਿਆਲ ਰੱਖਿਆ ਕਰੋ। ਅਤੇ ਬਾਕੀ ਠੰਡ ਦੇ ਕਾਰਨ ਵੀ ਇਹ ਪ੍ਰੋਬਲਮ ਪੈਂਦੀ ਹੈਗੀ, ਜਦੋਂ ਧੁੱਪਾਂ ਨਿਕਲਣ ਲੱਗ ਜਾਣਗੀਆਂ ਅਤੇ ਉਦੋਂ ਇਹ ਬਿਮਾਰੀ ਨੇ ਆਪੇ ਨਸ਼ਟ ਹੋ ਜਾਣਾ। ਇਹ ਕੁਛ ਕਾਰਨ ਸੀਗੇ, ਅਤੇ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।